ਕਿ ਉਹਨਾਂ ਨੇ ਪੰਜਾਬ ਸਰਕਾਰ ਦੀ ਵੱਲੋਂ ਜੋ ਕਮੇਟੀ ਬਣੀ ਹੈ, ਅਸੀਂ ਬਿਲਕੁਲ ਐਸਡੀਐਮ ਸਾਹਿਬ ਤੁਹਾਡੀ ਗੱਲ ਦੇ ਉੱਤੇ ਵਿਸ਼ਵਾਸ ਕਰਦੇ ਹਾਂ। ਜੋ ਕਮੇਟੀ ਦੀ ਰਿਪੋਰਟ ਆਏਗੀ, ਉਹਦੇ ਤੇ ਵੀ ਸਰਚ ਕਰਾਂਗੇ, ਉਹਦੇ ਤੇ ਵੀ ਅਸੀਂ ਐਕਸਪਰਟਸ ਦੇ ਨਾਲ ਗੱਲ ਕਰਾਂਗੇ। ਪਰ ਸਾਡੀ ਬੇਨਤੀ ਇਹ ਹੈ ਕਿ ਠੀਕ ਹੈ, ਜਦੋਂ ਕਮੇਟੀ ਦੀ ਰਿਪੋਰਟ ਦੇ ਲਈ ਅਸੀਂ ਸਹਿਮਤ ਹੈ, ਤਾਂ ਫਿਰ ਉੱਥੇ ਦਾ ਜਿਹੜਾ ਕੰਮ ਹੈ ਉਹਨੂੰ ਵੀ ਓਨੀ ਦੇਰ ਤੱਕ ਜਿਹੜਾ ਜ਼ਰੂਰ ਰੁਕਵਾਇਆ। ਕਿਉਂ ਵੀ ਇਸ ਗੱਲ ਦੇ ਲਈ ਤਾਂ ਸਹਿਮਤੀ ਦਿਓ ਸਾਰੇ। ਉਹਦੇ ਲਈ ਵੀ ਸਰ ਜਿੰਨਾ ਹੋ ਸਕਦਾ ਕਿ ਆਪਾਂ ਕੋਈ ਟਕਰਾਅ ਨਾ ਹੋਵੇ। ਕਿਉਂ ਬੱਗਾ ਜੀ, ਕੋਈ ਅੰਮ੍ਰਿਤਪਾਲ ਜੀ, ਪ੍ਰਧਾਨ ਜੀ, ਕਿ ਕੋਈ ਅਜਿਹੀ ਗੱਲ ਨਾ ਹੋਵੇ। ਅਸੀਂ ਵੀ ਆਰਾਮ ਨਾਲ ਥੋੜੇ ਦਿਨ ਸੈਸ਼ਨ 'ਚ ਮਾੜਾ ਮੋਟਾ ਉੱਥੇ ਵੀ ਇੰਜੋਏ ਜਿਹਾ ਕਰੀਏ, ਹੋਰ ਕੋਈ ਗੱਲਾਂ ਵੀ ਕਰੀਏ, ਬਹੁਤ ਕਰਨ ਵਾਲੀਆਂ ਨੇ। ਸੋ ਮੈਂ ਐਸਡੀਐਮ ਸਾਹਿਬ ਤੁਹਾਡਾ ਧੰਨਵਾਦ ਕਰਦਾ।
ਬਾਰ-ਬਾਰ ਮਾਈਕ ਤੋਂ ਗੱਲ ਹੋ ਰਹੀ ਹੈ ਕਿ ਗੈਦਰਿੰਗ ਘੱਟ ਹੈ ਜਾਂ ਦੁਕਾਨਦਾਰ ਨਹੀਂ ਆਉਂਦੇ। ਸਤਿਕਾਰਯੋਗ ਸਾਥੀਓ, ਸਾਰੇ ਹੀ ਆਇਓ ਆ, ਕੋਈ ਵੀ ਘਰ ਨਹੀਂ ਰਿਹਾ, ਕਿਉਂਕਿ ਇੱਕ ਦੁਕਾਨਦਾਰ ਤੋਂ ਇੱਕ ਵੀ ਆ ਜਾਏ ਤੇ ਨਾਲ ਸਾਰਾ ਪਰਿਵਾਰ ਹੀ ਆ ਜਾਂਦਾ, ਉਹਦੇ ਦੋਸਤ ਮਿੱਤਰ ਸੱਜਣ ਵੀ ਆ ਜਾਂਦੇ ਆ। ਸੋ ਅਜੇ ਤਾਂ ਆਪਾਂ ਜਿੱਦਾਂ ਨਾ ਜੀ ਕੋਈ ਘੋਲ ਘਾਲ ਕਰਨੀ ਹੋਵੇ, ਬਰਮ ਆਪੇ ਹੁੰਦੇ ਆ। ਅਜੇ ਆਪਾਂ ਲੜਨਾ ਸ਼ੁਰੂ ਨਹੀਂ ਕੀਤਾ, ਅਜੇ ਤਾਂ ਸਿਰਫ ਆਪਾਂ ਤਿਆਰੀ ਕਰਦੇ ਪਏ ਆ।
ਤੇ ਸਤਿਕਾਰਯੋਗ ਸਾਰੇ ਹੀ ਜਿੰਨੇ ਮੇਰੇ ਵੀਰ ਆਏ, ਗੱਜ ਕੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਬੁਲਾਰੇ ਕਹੀ ਜਾਂਦੇ ਆ ਕਿ ਨਹੀਂ ਕੋਈ ਆਇਆ, ਨਹੀਂ ਕੋਈ ਆਇਆ, ਏਡੀ ਨਹੀਂ ਕੋਈ ਗੱਲ ਹੈਗੀ। ਜਿੰਨੇ ਆਏ ਆ, ਇਹਨਾਂ ਦਾ ਪਤਾ ਵੀ ਇਹਨਾਂ ਚੋਂ ਭੱਜਣ ਵਾਲਾ ਵੀ ਕੋਈ ਨਹੀਂਗਾ।
ਐਂਡ ਇੱਕ ਸਾਡੇ ਇੱਕ ਇਹ ਵੀ ਗੱਲ ਆਈ ਸੀ ਕਿ ਇੱਕ ਅਸੀਂ ਕਮੇਟੀ ਦਾ ਨਿਰਮਾਣ ਕਰਦੇ ਹਾਂ ਐਂਡ ਗਵਰਨਰ ਆਫ ਪੰਜਾਬ, ਮਾਨਯੋਗ ਰਾਜਪਾਲ ਪੰਜਾਬ ਨੇ ਇੱਕ ਕਮੇਟੀ ਦਾ ਗਠਨ ਕੀਤਾ ਹੈ, ਜਿਹਦੇ ਵਿੱਚ 12 ਮੈਂਬਰ ਐਕਸਪਰਟ ਕਮੇਟੀ ਬਣੀ ਹੈ। ਉਹ ਵੱਖ-ਵੱਖ ਜਿੱਥੇ ਜਿੱਥੇ ਬਾਇਓ CNG plant ਲੱਗ ਰਹੇ ਨੇ, ਉਹਦੇ ਵਿੱਚ ਉਹ ਜਾ ਕੇ ਵਿਜ਼ਿਟ ਕਰਨਗੇ ਐਂਡ ਜਿੰਨੇ ਵੀ ਲੋਕੀ ਦੇ ਉਹਦੇ ਨਾਲ ਡਰ ਹੈ, ਉਹ ਸਾਰਿਆਂ ਦਾ ਉਹ ਸੁਣਨਗੇ ਐਂਡ ਉਸ ਤੋਂ ਬਾਅਦ ਇੱਕ ਰਿਪੋਰਟ ਉਹ ਪੰਜਾਬ ਸਰਕਾਰ ਨੂੰ ਸਾਂਝੀ ਕਰਾਂਗੇ, ਜਿਸ ਦੇ ਬੇਸਿਸ ਤੇ ਅੱਗੇ ਜਿਹੜਾ ਵੀ ਐਕਸ਼ਨ ਹੈ ਉਹ ਲਵਾ ਜਾਊਗਾ।
ਹਾਂਜੀ, ਸਵਾਲ ਕਰ ਲਓ।
ਆਪਣੇ ਐਮਐਲਏ ਸਾਹਿਬ ਕੋਟਲੀ ਜੀ, ਅੱਜ ਜੋ ਤੁਸੀਂ ਅੱਜ ਮੋਰਚਾ ਲਾਇਆ, ਇਹਦੇ ਬਾਰੇ ਥੋੜਾ ਡਿਟੇਲ ਚ ਦੱਸਿਓ ਕੀ।
ਇਹ ਭੋਗਪੁਰ ਖੰਡ ਮਿੱਲ ਦੇ ਅੰਦਰ ਜਿਹੜਾ CNG plant private company ਲਾ ਰਹੀ ਹੈ, ਉਹ ਲੋਕ ਹਿੱਤ ਵਿੱਚ ਨਹੀਂ ਹੈ। ਇਹਦੇ ਨਾਲ ਐਨਵਾਇਰਮੈਂਟ, ਧਰਤੀ ਦਾ ਥੱਲੇ ਦਾ ਪਾਣੀ ਅਤੇ ਹੋਰ ਬਹੁਤ ਸਾਰੀਆਂ ਮੁਸ਼ਕਲਾਂ ਜਿਹੜੀਆਂ ਇਸ ਦੇ ਨਾਲ ਆ ਰਹੀਆਂ ਨੇ। ਔਰ ਜਿੱਥੇ ਜਿੱਥੇ ਵੀ ਪੰਜਾਬ ਦੇ ਅੰਦਰ ਪੰਜ ਛੇ ਥਾਵਾਂ ਦੇ ਉੱਤੇ ਪਲਾਂਟ ਲੱਗ ਰਹੇ, ਉੱਥੇ ਸਾਰੇ ਧਰਨੇ ਪ੍ਰਦਰਸ਼ਨ ਚੱਲ ਰਹੇ ਆ, ਕਿਉਂਕਿ ਲੋਕ ਹਿੱਤ ਵਿੱਚ ਨਹੀਂ ਹੈ। ਇਸ ਕਰਕੇ ਇਸ ਆਦਮਪੁਰ ਹਲਕੇ ਦੇ ਭੋਗਪੁਰ ਸ਼ਹਿਰ ਦੇ ਅੰਦਰ ਵੀ ਪਿਛਲੇ 7-8 ਮਹੀਨੇ ਤੋਂ ਲਗਾਤਾਰ ਧਰਨੇ ਪ੍ਰਦਰਸ਼ਨ ਜਿਹੜੇ ਆ ਉਹ ਹੋ ਰਹੇ ਆ। ਪਿਛਲੇ ਦਿਨਾਂ ਤੋਂ ਡੀਸੀ ਸਾਹਿਬ ਦੇ ਨਾਲ, ਐਸਐਸਪੀ ਸਾਹਿਬ ਦੇ ਨਾਲ ਅਤੇ ਹੋਰ ਅਧਿਕਾਰੀਆਂ ਦੇ ਨਾਲ ਸਾਡੀ ਐਸੋਸੀਏਸ਼ਨ, ਕਿਸਾਨ ਜਥੇਬੰਦੀਆਂ ਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਦੀ ਮੀਟਿੰਗਸ ਹੋਈਆਂ ਸੀ। ਲੇਕਿਨ ਸਰਕਾਰ ਵੱਲੋਂ ਸਾਨੂੰ ਇਹ ਭਰੋਸਾ ਦਿੱਤਾ ਗਿਆ ਸੀਗਾ ਕਿ ਜਿਹੜਾ ਇਸ ਮਸਲੇ ਦਾ ਅਸੀਂ ਮਿਲ ਬੈਠ ਕੇ ਹੱਲ ਕਰਾਂਗੇ ਔਰ ਜਿਹੜਾ ਕੰਮ ਹੈ ਅੰਦਰ ਜਿਹੜਾ ਕੋਈ ਕੰਸਟਰਕਸ਼ਨ ਵਗੈਰਾ ਉਹਨੂੰ ਅਸੀਂ ਨਹੀਂ ਹੋਣ ਦਿਆਂਗੇ। ਸੋ ਕੱਲ ਸਾਡੇ ਧਿਆਨ ਵਿੱਚ ਆਇਆ ਸੀਗਾ ਕਿ ਜਿਹੜਾ CNG plant ਲਾਉਣ ਵਾਲੀ ਕੰਪਨੀ ਨੇ ਉਹਦਾ ਅੰਦਰ ਜਿਹੜਾ ਕੰਮ ਆ ਉਹ ਸ਼ੁਰੂ ਕਰ ਦਿੱਤਾ, ਜਦ ਕਿ ਮਾਮਲਾ ਜਿਹੜਾ ਆ ਉਹ ਹਾਈ ਕੋਰਟ ਦੇ ਅੰਦਰ ਹੈ ਔਰ ਇਹ ਮਾਮਲਾ ਇੱਕ ਸਰਕਾਰ ਵੱਲੋਂ ਨੈਸ਼ਨਲ ਲੈਵਲ ਦੇ ਉੱਤੇ ਇੱਕ ਸਾਇੰਟਿਸਟਾਂ ਦੀ, ਇੱਕ ਐਕਸਪਰਟ ਦੀ ਮੀਟਿੰਗ ਜਿਹੜੀ ਆ ਉਹ ਕਮੇਟੀ ਬਣਾਈ ਹੋਈ ਆ। ਮੀਟਿੰਗ ਕਰਕੇ ਅਸੀਂ ਚਾਹੁੰਦੇ ਆ ਕਿ ਜਿੰਨਾ ਚਿਰ ਉਹਦਾ ਕੋਈ ਡਿਸੀਜਨ ਨਹੀਂ ਆਉਂਦਾ, ਜਿੰਨਾ ਚਿਰ ਉਹਦੀ ਕੋਈ ਰਿਪੋਰਟ ਨਹੀਂ ਆਉਂਦੀ, ਤਾਂ ਓਨਾ ਚਿਰ ਇਹਦਾ ਜਿਹੜਾ ਕੰਮ ਹੈ ਉਹ ਤੁਰੰਤ ਬੰਦ ਕਰਵਾਇਆ ਜਾਵੇ। ਸੋ ਅੱਜ ਐਸਡੀਐਮ ਸਾਹਿਬ ਨੇ ਆ ਕੇ ਭਰੋਸਾ ਦਿੱਤਾ ਕਿ ਇਹਦੇ ਤੇ ਕਮੇਟੀ ਜਿਹੜੀ ਆ ਉਹ ਬਣਾਈ ਗਈ ਹੈ, ਪਰ ਸਾਨੂੰ ਕੋਈ ਵੀ ਸਰਕਾਰ ਦੀ ਗੱਲ ਦੇ ਉੱਤੇ ਹੁਣ ਵਿਸ਼ਵਾਸ ਨਹੀਂ ਹੈ। ਅਸੀਂ ਸਰਕਾਰ ਨੂੰ ਐਤਵਾਰ ਤੱਕ ਜਿਹੜਾ ਉਹ ਕੰਮ ਬੰਦ ਕਰਵਾਉਣ ਦੇ ਲਈ ਅਪੀਲ ਕੀਤੀ ਹੈ। ਅਗਰ ਐਤਵਾਰ ਤੱਕ ਸਰਕਾਰ ਨੇ, ਪ੍ਰਸ਼ਾਸਨ ਨੇ, ਮਿਲ ਵਾਲਿਆਂ ਨੇ ਇਹਦਾ ਜਿਹੜਾ ਅੰਦਰ ਕੰਸਟਰਕਸ਼ਨ ਦਾ ਚੱਲਦਾ ਕੰਮ ਜਿਹੜਾ ਅਗਰ ਉਹ ਬੰਦ ਨਾ ਕਰਾਇਆ ਤਾਂ ਅਸੀਂ ਫਿਰ ਸੋਮਵਾਰ ਜਿਹੜਾ ਆ ਉਹ ਅਗਲੇ ਪ੍ਰੋਗਰਾਮ ਦਾ ਐਲਾਨ ਕਰਾਂਗੇ। ਉਹ ਪ੍ਰੋਗਰਾਮ ਇੱਕ ਨਿਰਣਾਇਕ ਹੋਏਗਾ, ਉਹਦੇ ਅੰਦਰ ਫਿਰ ਆਰ ਪਾਰ ਦੀ ਜਿਹੜੀ ਆ ਉਹ ਅਸੀਂ ਲੜਾਈ ਲੜਾਂਗੇ। ਅਸੀਂ ਅੱਜ ਵੀ ਸਾਰਿਆਂ ਦੀ ਸਰਬਸੰਮਤੀ ਦੇ ਨਾਲ ਇਹ ਫੈਸਲਾ ਕੀਤਾ ਕਿ ਇਹ ਭੋਗਪੁਰ ਮਿਲ ਦੇ ਅੰਦਰ ਜਿਹੜਾ CNG plant ਸਾਡੇ ਜੀਵਨ ਦੇ ਲਈ ਇੱਕ ਬਹੁਤ ਘਾਤਕ ਹੈ, ਅਸੀਂ ਉਹ ਲੱਗਣ ਨਹੀਂ ਦੇਣਾ। ਇਹਦੇ ਬਾਬਤ ਅਸੀਂ ਸੋਮਵਾਰ ਨੂੰ ਜਿਹੜਾ ਮੀਟਿੰਗ ਕਰਕੇ ਇੱਕ ਨਵੇਂ ਪ੍ਰੋਗਰਾਮ ਦਾ ਜਿਹੜਾ ਐਲਾਨ ਜਿਹੜਾ ਉਹ ਅਸੀਂ ਕਰਾਂਗੇ।
ਇਹ ਕੋਲੇ CNG biogas plant ਜਿਹੜਾ ਲੱਗ ਰਿਹਾ, ਇਹਨਾਂ ਦਾ ਮਾਲਕ ਕਹਿੰਦੇ ਹਾਈ ਕੋਰਟ 'ਚ ਪਹੁੰਚ ਗਿਆ, ਤੇ ਉਹਦੇ ਬਾਰੇ ਤੁਸੀਂ ਕਰ ਰਹੇ ਆ ਤੁਹਾਡੇ ਕੋਲ?
ਅਸੀਂ ਹਾਈ ਕੋਰਟ ਦੇ ਅੰਦਰ ਉਹਦਾ ਜਵਾਬ ਦਾਵਾ ਫਾਈਲ ਕੀਤਾ, ਉਹਦੀ ਤਰੀਕ ਵੀ 30 ਅਪ੍ਰੈਲ ਲੱਗੀ ਹੋਈ ਹੈ ਤੇ ਅਸੀਂ ਆਪਣਾ ਵੱਖਰੇ ਤੌਰ ਦੇ ਉੱਤੇ ਜਿਹੜਾ ਗ੍ਰੀਨ ਟ੍ਰਿਬਿਊਨਲ ਹੈ ਅਸੀਂ ਉਹਦੇ ਕੋਲ ਵੀ ਜਾ ਰਹੇ ਹਾਂ। ਅਸੀਂ ਜਿਹੜੀ ਪਬਲਿਕ ਲਿਟੀਗੇਸ਼ਨ ਜਿਹੜੀ ਹੈ ਉਹਦੇ ਲਈ ਵੀ ਅਸੀਂ ਪੰਜਾਬ ਦਾ ਸਰਵਉੱਚ ਵਕੀਲ ਜਿਹੜਾ ਅਸੀਂ ਉਹਦੇ ਨਾਲ ਗੱਲਬਾਤ ਕਰਕੇ ਅਸੀਂ ਉਹਨਾਂ ਨੂੰ ਹਾਇਰ ਕੀਤਾ ਔਰ ਸਾਡੀ PLA ਔਰ ਗ੍ਰੀਨ ਟ੍ਰਿਬਿਊਨਲ ਦੇ ਕੋਲ ਸਾਡੇ ਦੋ ਕੇਸ ਜਿਹੜੇ ਆ ਅਸੀਂ ਉਹਨਾਂ ਨੂੰ ਸਬਮਿਟ ਜਿਹੜਾ ਉਹ ਕਰ ਦਿੱਤਾ ਹੈ। ਉਹਦੀ ਤਰੀਕ ਜਿਹੜੀ ਵੀ ਆਏਗੀ ਉਹਦੇ ਉੱਤੇ ਫੈਸਲਾ ਹੋਏਗਾ। ਅਸੀਂ ਕਾਨੂੰਨੀ ਪੱਖ ਤੋਂ ਵੀ, ਲੋਕ ਪੱਖ ਤੋਂ ਵੀ ਔਰ ਜਿਹੜਾ ਹੈਗਾ ਆ ਇਲਾਕਾ ਪੱਖ ਤੋਂ ਵੀ ਅਸੀਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਹਰ ਲੜਾਈ ਹਰ ਕੀਮਤ ਤੇ ਲੜਨ ਲਈ ਤਿਆਰ ਹਾਂ।
ਆਉਣ ਵਾਲੇ ਸੈਸ਼ਨ ਜਿਹੜਾ ਚੱਲ ਰਿਹਾ ਆ, ਹੁਣ ਚੱਲਣਾ ਹੁਣ, ਉਹਦੇ ਵਿੱਚ ਵੀ ਤੁਸੀਂ ਆਪਣੇ ਇਹਦੇ ਬਾਰੇ ਕੋਈ ਕਰੋ।
ਮੈਂ ਉਸ ਸੈਸ਼ਨ ਦੇ ਅੰਦਰ ਇੱਕ ਪ੍ਰਾਈਵੇਟ ਬਿੱਲ ਲੈ ਕੇ ਪਿਛਲੀ ਵਾਰ, ਕਿਉਂਕਿ ਥੋੜੇ ਸਮੇਂ ਦਾ ਇੱਕ ਸਪੈਸ਼ਲ ਸੈਸ਼ਨ ਸੀ, ਇਹ ਕੱਲ 21 ਤਰੀਕ ਤੋਂ ਲੈ ਕੇ 28 ਤਰੀਕ ਤੱਕ ਜਿਹੜਾ ਉਹ ਚੱਲਣਾ ਆ, ਮੈਂ ਉਹਦੇ ਅੰਦਰ ਇੱਕ ਪ੍ਰਾਈਵੇਟ ਬਿੱਲ ਲੈ ਕੇ ਆ ਰਿਹਾ ਕਿ ਇਹ CNG ਦੇ ਔਰ ਇਹਨਾਂ ਬਾਇਓਗੈਸ ਦੇ ਕੀ ਕੀ ਜਿਹੜੇ ਆ ਲੋਕਾਂ ਦੇ ਜੀਵਨ ਦੇ ਉੱਤੇ ਅਸਰ ਪਾਉਣ ਵਾਲੇ ਆ। ਇਸ ਕਰਕੇ ਇਸ ਪਲਾਂਟਾਂ ਨੂੰ ਜਿਹੜਾ ਤੁਰੰਤ ਪੰਜਾਬ ਦੇ ਅੰਦਰ, ਇਕੱਲਾ ਭੋਗਪੁਰ 'ਚ ਨਹੀਂ ਹੈ, ਵੱਖ-ਵੱਖ ਥਾਵਾਂ ਦੇ ਉੱਤੇ ਲੱਗਾ ਜਿਹੜੇ ਚੱਲ ਰਹੇ ਆ, ਉਹਨੂੰ ਜਿਹੜਾ ਖਤਮ ਕਰਾਇਆ ਜਾਵੇ। ਮੈਂ